ਓਏ ਆਹ ਕੌਣ ਆ ਗਈ ਗੱਡੀ ਦੇ ਮੂਹਰੇ ਯਾਰ?
ਕਿੰਨੀ ਸੋਹਣੀ ਗੱਡੀ ਆ, ਕਿਹਦੀ ਗੱਡੀ ਆ ਇਹ?
ਲੈ ਗੱਡੀ ਕਿਹਦੀ? ਗੱਡੀ ਮੇਰੀ ਹੈ, ਹੋਰ ਕਿਹਦੀ ਹੋਣੀ ਹੈ ਇਹ?
ਵੀਰੇ ਮੈਂ ਤਾਂ ਵੈਸੇ ਹੀ ਦੇਖਿਆ ਹੈਗਾ, ਮੈਂ ਕਿੰਨੀ ਮਹਿੰਗੀ ਲੱਗਦੀ ਆ ਗੱਡੀ ਹਨਾ।
ਨਾ ਤੇ ਹੁਣ ਰੱਖ ਹੱਥ ਲਾਉਣ ਵਾਲੀ ਗੱਲ ਆ ਗੱਡੀ ਨੂੰ।
ਮੈਂ ਤਾਂ ਵੈਸੇ ਹੀ ਲਾ ਕੇ ਦੇਖਿਆ ਹੱਥ ਵੀਰੇ।
ਕਿਉਂ ਲਾਇਆ? ਕਿਉਂ ਲਾਇਆ ਤੂੰ?
ਫੇਰ ਕੀ ਹੋ ਗਿਆ ਵੀਰੇ, ਮੈਂ ਤਾਂ ਵੈਸੇ ਹੀ ਦੇਖਿਆ, ਮੈਂ ਕਿਹਾ ਉਹੀ ਲਾ ਲਿਆ ਵੀਰੇ, ਹੱਥ ਲਾਉਣ ਨਾਲ ਫੇਰ ਕੀ ਹੋ ਗਿਆ?
ਤੂੰ ਗੱਡੀ ਨੂੰ ਹੱਥ ਕਿਉਂ ਲਾਇਆ? ਅੱਛਾ, ਉਹ ਤੁਹਾਡਾ ਕੀ ਪਤਾ ਕੀ ਕਰਦੇ ਫਿਰਦੇ ਹੋ, ਚੋਰ ਐ ਚਬੱਕੇ ਐ ਕੀ ਐ?
ਇਹ ਵੀਰੇ ਮੈਂ ਤਾਂ ਐ ਵੇਖਦੀ ਸੀ, ਮੈਂ ਕਿਹਾ ਮਹਿੰਗੀ ਲੱਗਦੀ ਹੈ ਨਾ, ਤੁਹਾਡੀ ਗੱਡੀ ਆ ਇਹ?
ਮਹਿੰਗੀ ਮੁੰਗੀ ਦਾ ਤਾਂ ਪਤਾ ਨਹੀਂ ਮੈਨੂੰ। ਹੁਣ ਤੂੰ ਇਹ ਦੱਸ ਵੀ ਤੂੰ ਲੈਣਾ ਕੀ ਐ, ਤੂੰ ਕਰਦੀ ਕੀ ਫਿਰਦੀ ਐ?
ਮੈਂ ਤਾਂ ਵੀਰੇ ਇੱਧਰੋਂ ਤੁਰੀ ਜਾਂਦੀ ਸੀ, ਮੈਂ ਤੁਹਾਡੀ ਗੱਡੀ ਵੇਖ ਕੇ ਰੁਕੀ ਵੈਸੇ, ਮੈਂ ਕਿਹਾ ਮੈਨੂੰ ਵਧੀਆ ਲੱਗੀ।
ਨਹੀਂ, ਗੱਡੀਆਂ ਤਾਂ ਇੱਥੇ ਹੋਰ ਬਹੁਤ ਤੁਰੀਆਂ ਜਾਂਦੀਆਂ ਤੇ ਉਹਨਾਂ ਨੂੰ ਕਿਉਂ ਹੱਥ ਲਾ ਕੇ ਦੇਖ ਦੇਖਿਆ ਤੂੰ?
ਫੇਰ ਕੀ ਹੋ ਗਿਆ ਵੀਰੇ, ਤੁਸੀਂ ਤਾਂ ਗਾਲੀ ਪਈ ਜਾਂਦੇ ਹੋ।
ਲੈ ਦੱਸ।
ਲੈ ਇਹਦੇ ਵਿੱਚ ਹੱਥ ਲਾਉਣ ਨਾਲ ਫਿਰ ਕੀ ਹੋ ਗਿਆ, ਮੈਲੀ ਹੋ ਗਈ?
ਉਹ ਤੂੰ ਜਾ ਯਾਰ, ਕੰਮ ਕਰ ਉਹਦਾ ਯਾਰ, ਕੰਮ ਕਰ, ਕੰਮ ਕਰ, ਕੰਮ ਕੰਮ ਕਰ ਤੂੰ ਉਹਦਾ, ਤੂੰ ਉਹਦਾ ਕੰਮ ਕਰ।
ਲੈ ਤੂੰ ਹੱਥ ਕਿਵੇਂ ਲਾਉਣਾ ਗਾ ਮੈਨੂੰ ਕੰਮ ਕਰਨ, ਫਿਰ ਕੀ ਹੋ ਗਿਆ ਜੇ ਗੱਡੀ ਦੇ ਹੱਥ ਲਾਤਾ? ਤੂੰ ਤਾਂ ਐਂ ਲੱਗ ਗਿਆ ਜਿਵੇਂ ਅਸੀਂ ਚੋਰ ਹੁੰਦੇ ਆ, ਚੋਰਾਂ ਵਾਂਗੂ।
ਆਈ ਐ ਇਹ ਵੱਡੀ ਤੇ ਚੋਰਾਂ ਵਾਂਗੂ ਕਰੀ ਜਾਂਦੀ ਯਾਰ, ਤੂੰ ਕੀ ਐ?
ਚੋਰ ਕੀ ਚੱਕਿਆ ਤੇਰਾ?
ਕੀ ਹੋਰ
ਦੱਸੋ ਕੀ ਚੱਕਿਆ ਤੇਰਾ? ਮੈਂ ਤਾਂ ਗੱਡੀ ਦੇ ਹੱਥ ਲਾਇਆ ਮਾੜਾ ਲੈ, ਹੁਣ ਮੇਰੇ ਤੇ ਤੁਸੀਂ ਚੋਰੀ ਦੇ ਇਲਜ਼ਾਮ ਲਾਉਣ ਲੱਗ।
ਆ? ਵੀਡੀਓ ਬਣਾ ਯਾਰ, ਵੀਡੀਓ ਬਣਾ ਇਹਦੀ, ਬਣਾ ਬਣਾ ਵੀਡੀਓ ਬਣਾ, ਬਣਾ ਵੀਡੀਓ ਬਣਾ ਇਹਦੀ।
ਵੀਡੀਓ ਵਾਲੀ ਕੀ ਗੱਲ ਹੈ ਵੀਰੇ, ਵੀਡੀਓ ਨਾ ਬਣਾਓ। ਮੈਂ ਤਾਂ ਵੈਸੇ ਗੱਡੀ ਦੇਖੀ ਨਾ, ਹੱਥ ਲਾਉਣ ਨਾਲ ਕੀ ਹੋ ਗਿਆ, ਫਿਰ ਕੀ ਹੋ ਗਿਆ? ਇਹ ਮੈਨੂੰ ਧੱਕੇ ਮਾਰਨ ਲੱਗ ਗਿਆ।
ਕਮਾਲ ਕਰੀ ਜਾਂਦੀ ਐ ਤੂੰ, ਦੱਸ।
ਇਹ ਗੱਲ ਹੈ ਕੋਈ ਧੱਕੇ ਮਾਰਨ ਵਾਲੀ? ਫੇਰ ਕੀ ਹੋ ਗਿਆ? ਲੈ ਐ
ਧੱਕੇ ਨਹੀਂ ਮਾਰੇ, ਮੈਂ ਤੈਨੂੰ ਮੈਂ ਤੈਨੂੰ ਸਮਝਾਇਆ ਕਿ ਸੌ ਗੱਡੀ ਚੀਜ਼ ਪਈ ਹੁੰਦੀ ਹੈ, ਕੋਈ ਬੜੂਆ ਹੁੰਦਾ, ਪੈਸੇ ਧੇਲੇ ਹੁੰਦੇ ਆ, ਜੇ ਕੋਈ ਇੱਧਰ ਉੱਧਰ ਹੋ ਗਿਆ ਫਿਰ ਜ਼ਿੰਮੇਵਾਰੀ ਕੌਣ ਹੈ, ਕਿਹਦੀ ਹੈ? ਤੇਰੀ ਹੈ?
ਅੱਛਾ ਮੈਂ ਚੋਰ ਆ, ਪੈਸੇ ਚੱਕਣ ਵਾਲੀ ਲੱਗਦੀ ਆ ਤੈਨੂੰ ਮੈਂ?
ਇਹ ਗੱਡੀ ਨੂੰ, ਗੱਡੀ 'ਚ ਹੈ ਕੀ ਇਹ ਜਿਹਾ ਦੇਖਣ ਵਾਲਾ?
ਤੁਹਾਡੇ ਵੱਡੇ ਲੋਕਾਂ 'ਚ ਇਹੀ ਘਾਟ ਹੁੰਦੀ ਹੈ ਵੀ ਜੇ ਕੋਈ ਗਰੀਬ ਗੁਰਬਾ ਮਾੜਾ ਮੋਟਾ ਹੱਥ ਲਾਤਾ ਉੱਥੇ ਤੁਸੀਂ ਚੋਰ ਸਮਝ ਲੈਂਦੇ ਹੋਗੇ।
ਲੈ ਦੱਸ, ਅੱਗੇ ਵੱਡੇ ਗਰੀਬਾਂ ਵੱਡੇ ਲੋਕਾਂ 'ਚ ਆਹ ਚੀਜ਼ ਹੁੰਦੀ ਹੈ।
ਹਾਂ ਫਿਰ ਵੱਡੇ ਲੋਕਾਂ ਨੂੰ ਥੋੜਾ ਆਹੀ ਹਕਾਰ ਮਾਨ ਹੁੰਦਾ ਗੱਡੀਆਂ ਦਾ, ਫਿਰ ਕੀ ਹੋ ਗਿਆ ਜੇ ਕਿਸੇ ਗਰੀਬ ਨੇ ਹੱਥ ਲਾਤਾ ਗੱਡੀ 'ਤੇ? ਵੈਸੇ ਚੱਲ ਅਸੀਂ ਚਲਾ ਤਾਂ ਨਹੀਂ ਸਕਦੇ, ਵੇਖ ਕੇ ਸ਼ੌਂਕ ਪੂਰਾ ਕਰ ਲਾਂਗੇ, ਫਿਰ ਕਿੱਡੀ ਗੱਲ ਆ।
ਉਹ ਜੇ ਥੱਲੇ ਆ ਜਾਂਦੀ ਗੱਲ ਤਾਂ ਥ- ਥੱਲੇ ਆਉਣ ਦੀ ਹੈ। ਓਏ ਅਸੀਂ ਅਸੀਂ ਆਏ ਨਹੀਂ ਕਹਿੰਦੇ ਅਸੀਂ ਅਮੀਰ ਐ, ਸਾਡੇ ਕੋਲੇ ਪੈਸਾ ਹੈ, ਅਸੀਂ ਬਹੁਤ ਤਕੜੇ ਆ, ਸਾਡੇ ਕੋਲ ਗੱਡੀਆਂ ਐ। ਰੱਬ ਨਾ ਕਰੇ ਜੇ ਥੱਲੇ ਆ ਜਾਂਦੀ।
ਐ ਮੈਂ ਕੋਈ ਕੰਮ ਲਈ ਆ ਵੀਰੇ ਥੱਲੇ ਆ ਜੂੰਗੀ? ਮੈਂ ਤਾਂ ਇਹਦੇ ਹੱਥ ਲਾ ਕੇ ਵੇਖਿਆ ਗੱਡੀ ਤੇ।
ਓਏ ਅਸੀਂ ਤੈਨੂੰ ਕਹਿੰਦੇ ਵੀ ਤੂੰ ਕਮਲੀ ਨਹੀਂ, ਤੂੰ ਤਾਂ ਕਮਲੀ ਨਹੀਂ, ਅਸੀਂ ਤਾਂ ਕਮਲੇ ਆ ਨਾ। ਸ- ਸਾਰਾ ਦਿਨ ਟੈਨਸ਼ਨਾਂ 'ਚ ਹੁੰਦੇ ਆ, ਸਾਰਾ ਦਿਨ ਟੈਨਸ਼ਨਾਂ 'ਚ ਹੁੰਦੇ ਆ।
ਕਮਲੀ ਆ ਫਿਰ ਕਿਤੇ
ਜੇ ਗੱਡੀ ਦੇ ਮੂਹਰੇ ਆ ਜਾਂਦੀ, ਕੋਈ ਦਿਨ ਗੱਲਬਾਤ ਹੋ ਜਾਂਦੀ ਫੇਰ?
ਟੈਨਸ਼ਨ ਤੁਸੀਂ ਮੇਰੀ ਲੈਣਾ, ਤੁਹਾਨੂੰ ਆਪਦੀ ਘਰ ਦੀ ਕਬੀਲਦਾਰੀਆਂ ਹੋਣਗੀਆਂ। ਲੈ ਮੈਂ ਤਾਂ ਲਾਤਾ ਹੱਥ, ਹੁਣ ਵੀ ਕਰ ਲੈ, ਕੀ ਕਰੇਗਾ ਫਿਰ?
ਮੈਂ ਤਾਂ ਕੀ ਲੈ ਤੂੰ ਨੱਚੀ ਚੱਲ ਜਾਏ ਗੱਡੀ ਚੜ੍ਹ ਕੇ, ਮੈਂ ਤੈਨੂੰ ਕੀ ਕਹਿਣਾ?
ਲੈ ਲਾਤਾ ਮੈਂ ਤਾਂ ਹੱਥ।
ਹੁਣ ਤੂੰ ਤਾਂ ਇਹ ਕਹਿੰਦੀ ਐ ਵੀ ਮੈਨੂੰ ਕੁਛ ਨਾ ਕੁਛ ਕਹੇ ਤੇ ਮੈਂ ਰੌਲਾ ਪਾਵਾਂ ਤੇ ਮੈਂ ਇਹ ਤੋਂ ਪੈਸੇ ਲਵਾਂ।
ਮੈਂ ਤਾਂ ਪੈਸੇ ਮੰਗੇ ਨਹੀਂ, ਤੁਹਾਨੂੰ ਪੈਸੇ ਮੰਗੇ ਤੁਹਾਤੋਂ?
ਫੇਰ ਹੁਣ ਆਹ ਗੁੰਡਾ ਕਰਦੀ ਐ, ਤੂੰ ਕਿਹਨੂੰ ਹੱਥ ਲਾਦਾ ਤੇ ਕ- ਕਰ ਲਾ ਜੋ ਕਰਦਾ।
ਇਹ ਗੁੰਡੇ ਵਾਲੀ ਕੀ ਗੱਲ ਆ ਵੀਰੇ, ਤੂੰ ਤਾਂ ਉਹੀ ਗਲ ਦਾ ਹਾਰ ਬਣ ਗਿਆ ਮੇਰੇ। ਹੱਥ ਨਾਲ ਦੱਸ ਕੀ ਹੋਗਾ ਇੱਥੇ? ਮੈਂ ਤੇਰੇ ਤੇ ਕੁਝ ਵੀ ਕਰ ਸਕਦੀ ਹਾਂ, ਠੀਕ ਹੈ? ਜੇ ਕਿਸੇ ਨੂੰ ਮੈਂ ਕਹਿ ਕੇ ਰੌਲਾ ਪਾ ਸਕਦੀ ਹਾਂ ਵੀ ਮੇਰੇ ਨਾਲ ਜ਼ਬਰਦਸਤੀ ਕਰ ਰਿਹਾ, ਰੌਲਾ ਪਾ ਦੇ ਨਾਲੇ ਨਾ।
ਚੱਲ ਰੌਲਾ ਪਾ ਦੇ, ਪਾ ਦੇ ਫੇਰ ਰੌਲਾ, ਵੇਖੀ ਜਾਊ।
ਫਿਰ ਹੱਥ ਲਾਉਣ ਤੂੰ ਮੈਨੂੰ ਕਿੰਨਾ ਕੁਛ ਬੋਲਿਆ।
ਤੂੰ ਪਾ ਦੇ ਰੌਲਾ, ਪਾ ਦੇ ਰੌਲਾ, ਕੋਈ ਨਹੀਂ।
ਰੌਲਾ ਪਾ ਦੇ। ਮੈਂ ਇੱਥੇ ਹੁਣ ਸੌ ਬੰਦਾ ਇਕੱਠਾ ਕਰ ਲਊਂਗੀ, ਨਾਲੇ ਤੈਨੂੰ ਪਤਾ ਨਾ ਅੱਜ ਕੱਲ੍ਹ ਔਰਤ ਦੀ ਚੱਲਦੀ ਹੈਗੀ।
ਉਹ ਭਾਈ ਮੇਰਾ ਖਹਿੜਾ ਛੱਡ, ਮੈਂ ਤਾਂ ਤੇਰੇ ਮੂਹਰੇ ਹੱਥ ਜੋੜਦਾ ਬੇਨਤੀ ਕਰਦਾ ਵੀ ਤੂੰ ਆਪਦਾ ਜਾ ਵੜਾ, ਸਾਨੂੰ ਸਾਨੂੰ ਜਾਣ ਦੇ, ਅਸੀਂ ਆਪਦਾ ਕੰਮ ਤੇ ਜਾਣਾ ਹੈ, ਠੀਕ ਹੈ ਬਾਈ?
ਮੇਰੇ ਮੂਹਰੇ ਹੱਥ ਉੱਥੇ ਨਾ ਜੋੜ। ਵਗ ਜਾਊਂਗੀ ਮੈਂ ਇੱਥੇ ਹੁਣ ਕਰ ਸਕਦੀ ਹਾਂ ਲੋਕ ਇਕੱਠੇ।
ਮੈਨੂੰ ਪਤਾ ਤੂੰ ਲੋਕ ਇਕੱਠੇ ਕਰ ਸਕਦੀ ਹੈ, ਤੂੰ ਔਰਤ ਹੈ, ਤੇਰੀ ਲੋ- ਲੋਕ ਗੱਲ ਸੁਣਨਗੇ, ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ।
ਹਾਂ, ਫਿਰ ਤੂੰ ਮੈਨੂੰ ਐ ਕਿਵੇਂ ਉਰੇ ਧੱਕੇ ਮਾਰਦਾ ਸੀ ਜੇ ਗੱਡੀ ਤੇ ਹੱਥ ਲਾਤਾ?
ਧੱਕੇ ਕੇ ਮਤਲਬ ਮੈਂ ਤੈਨੂੰ ਵੈਸੇ ਹੀ ਕਿਹਾ ਬਾਈ ਵੀ ਪਾਸੇ ਹੋਇਆ, ਅਸੀਂ ਜਾਣਾ।
ਆਹ ਲਾ ਤਾ ਤੇਰੀ ਗੱਡੀ ਦੇ ਹੱਥ ਹਟਾ ਮੈਂ।
ਚੱਲ ਲਾ ਦੇ, ਲਾ ਦੇ, ਹੋਰ ਲਾ ਦੇ ਇੱਕ ਵਾਰੀ, ਮੈਂ ਤਾਂ ਕੁਝ ਨਹੀਂ ਕਹਿੰਦਾ ਤੈਨੂੰ, ਭੰਨ ਦੇ, ਮੈਂ ਤਾਂ ਕੁਝ ਨਹੀਂ ਕਹਿੰਦਾ।
ਐ ਮੈਂ ਮੈਨੂੰ ਭੰਨਣ ਵੱਲ ਲੱਗਿਆ, ਮੈਂ ਕੋਈ ਉਹ ਹੈਗੀ, ਪਾਗਲ ਹੈਗੀ? ਪਾਗਲ ਤਾਂ ਤੂੰ ਹੈ, ਮੇਰੇ ਊਈਂ ਗਲ ਪੈਂਦਾ ਫਿਰਦਾ।
ਯਾਰ ਕਮਾਲ ਨਹੀਂ ਹੁੰਦੀ, ਕਿਹੋ ਜਿਹੇ ਲੋਕ ਆ ਯਾਰ, ਕਿੱਥੋਂ ਆਉਂਦੇ ਆ, ਕਿੱਥੋਂ ਮਿਲਦੇ ਆ, ਕਿੱਥੋਂ ਟੱਕਰਦੇ ਆ ਇਹ।
ਲੋਕ ਅੱਛਾ, ਤੁਹਾਡੇ ਲੋਕਾਂ ਦਾ ਦਿਮਾਗ ਐਂ ਖਰਾਬ ਹੁੰਦਾ ਗੱਡੀਆਂ ਕਰਕੇ, ਸਾਡੇ ਵਰਗਿਆਂ ਨੂੰ ਪਾਗਲ ਦੱਸਦੇ ਹੋ ਤੁਸੀਂ।
ਚੱਲ ਠੀਕ ਹੈ ਭਾਈ, ਅਸੀਂ ਸਾਡਾ ਕਸੂਰ ਹੈ, ਅਸੀਂ ਗੱਡੀ ਰੋਕ ਲਈ, ਤੇਰੇ ਨਾਲ ਗੱਲਬਾਤ ਕਰਨ ਲੱਗ ਗਏ, ਤੇਰੇ ਨਾਲ ਮੱਥਾ ਮਾਰਨ ਲੱਗ ਗਏ, ਤੇਰੇ ਨਾਲ ਦਿਮਾਗ ਖਰਾਬ ਕਰਨ ਲੱਗ ਗਏ।
ਉਹ ਤਾਂ ਤੂੰ ਚੱਲਦੀ ਗੱਡੀ, ਖੜੀ ਗੱਡੀ, ਖੜੀ ਗੱਡੀ ਆ, ਮੈਂ ਮਾੜੀ ਜਿਹੀ ਵੇਖ ਲਈ, ਉੱਥੇ ਮੈਨੂੰ ਚੋਰ ਕਹਿਤਾ।
ਕਸੂਰ ਸਾਡਾ, ਤੇਰਾ ਕਸੂਰ ਥੋੜੀ ਹੈ। ਹਾਂ, ਕਸੂਰ ਸਾ- ਕਸੂਰ ਸਾਡਾ ਬਾਈ, ਸਾਡਾ ਕਸੂਰ ਹੈ, ਠੀਕ ਹੈ ਨਾ?
ਕਸੂਰ ਤੁਹਾਡਾ ਹੀ ਆ, ਫਿਰ ਮੈਨੂੰ ਚੋਰ ਕਹੀ ਜਾਂਦੇ ਹੋ।
ਉਹ ਭਾਈ ਮੈਂ ਤੈਨੂੰ ਹੁਣ ਵੀ ਬੰਦਿਆਂ ਨੂੰ ਕਹੀ ਜਾਂਦਾ, ਤੂੰ ਆਪਦਾ ਘਰੇ ਵਗ ਜਾ, ਸਾਨੂੰ ਆਪਦੇ ਘਰੇ ਜਾਣ ਦੇ, ਇਹਨਾਂ ਕੰਮਾਂ 'ਚ ਕੁਝ ਨਹੀਂ ਰੱਖਿਆ।
ਅੱਛਾ, ਹੁਣ ਮੈਨੂੰ ਤੂੰ ਦੱਸੇਂਗਾ ਘਰੇ ਜਾਣ ਨੂੰ? ਤੂੰ ਕੌਣ ਹੁੰਦਾ ਮੈਨੂੰ ਘਰੇ ਜਾਣ ਨੂੰ ਕਹਿਣ ਵਾਲਾ? ਮੈਂ ਜਦੋਂ ਮਰਜ਼ੀ ਜਾਵਾਂ, ਮੇਰੀ ਮਰਜ਼ੀ ਆ।
ਕਮਾਲ ਕਰੀ ਜਾਂਦੀ ਹੈ, ਦੱਸ ਜੇ ਅਸੀਂ ਗੱਡੀ ਚਲਾਉਂਦੇ ਆ ਤਾਂ ਗੱਡੀ ਨਹੀਂ ਚਲਾਉਣ ਦਿੰਦੀ, ਜੇ ਗੱਡੀ ਚਲਾਉਂਦੇ ਆ ਤਾਂ ਮੂਹਰੇ ਅੜਦੀ ਐ ਤੂੰ।
ਐ ਇਹੋ ਜਿਹੀਆਂ ਸੌ ਗੱਡੀਆਂ ਖੜੀਆਂ ਨੇ, ਇਹੋ ਜਿਹੀਆਂ ਸੌ ਗੱਡੀਆਂ ਦੇਖੀਆਂ ਨੇ ਮੈਂ ਜੀ, ਅਸੀਂ ਗਰੀਬ ਆ ਗਏ। ਗੱਡੀ ਗੱਡੀ ਗੱਡੀ, ਕਿੱਡਾ ਕੁ ਇਹ ਜਹਾਜ਼ ਗਾ
ਮੈਂ ਤੈਨੂੰ ਕਦੋਂ ਕਿਹਾ ਵੀ ਤੂੰ ਭਾਈ ਦੇਖੀ ਨਹੀਂ? ਮੈਂ ਤਾਂ ਕਹਿੰਦਾ ਨਹੀਂ ਜਹਾਜ਼ ਹੈ।
ਫੇਰ ਤੂੰ ਮੇਰੇ ਗਲ ਹੀ ਪੈ ਗਿਆ ਜੇ ਮਾੜਾ ਜਿਹਾ ਹੱਥ ਲਾ ਕੇ ਵੇਖ ਲਿਆ ਤੂੰ ਕਹਿਣ ਲੱਗਾ ਆ ਕੇ ਚੋਰੀ ਚੋਰੀ।
ਹੁਣ ਤਾਂ ਇਹ ਅਸਲ ਬਾਈ ਤੂੰ ਲੜਨ ਨੂੰ ਫਿਰਦੀ ਐ, ਤੂੰ ਫਿਰਦੀ ਐ ਲੜਨ ਨੂੰ ਵੀ ਮੈਨੂੰ ਕੁਛ ਕਹੇ, ਮੇਰੇ ਹੱਥ ਚੱਕੇ, ਮੈਨੂੰ ਇਹ ਬੋਲੇ, ਮੈਂ ਇਹਦੇ ਕੰਪਲੇਨ ਲਿਖਾਵਾਂ।
ਤੂੰ ਮੈਨੂੰ ਧੱਕੇ ਦਾ ਮਾਰਿਆ ਬਾਈ ਇੱਥੇ, ਤੂੰ ਧੱਕਾ ਮਾਰਿਆ ਨੀ ਮੈਨੂੰ?
ਮੈਂ ਤਾਂ ਮੈਂ ਤਾਂ ਪੈਸੇ ਲਾ, ਮੈਂ ਤਾਂ ਕੋਈ ਧੱਕੇ ਨਹੀਂ ਮਾਰੇ ਬਾਈ ਤੈਨੂੰ, ਮੈਂ ਤਾਂ ਕੋਈ ਧੱਕੇ ਨਹੀਂ ਮਾਰੇ।
ਚੱਲ ਲਾ ਹੱਥ ਹੁਣ ਜਦੋਂ ਆ, ਨਾਲੇ ਮੇਰੀ ਵੀਡੀਓ ਬਣਾਉਂਦੇ ਹੋ ਤੁਸੀਂ, ਵੀਡੀਓ ਕਾਹਦੇ ਵਾਸਤੇ ਬਣਾਉਂਦੇ ਹੋਗੇ?
ਵੀਡੀਓ ਵੀ ਬਣਾਉਣੀ ਆ ਹੁਣ।
ਤਾਂ ਹੀ ਤਾਂ ਹੁਣ ਤੂੰ ਬੋਲਦਾ ਨੀਗਾ, ਵੀਡੀਓ ਬਣਾਉਂਦੇ ਹੋਗੇ ਵੀ ਮੈਂ ਗਲਤ ਸਾਬਤ ਹੋਊਂਗਾ।
ਕਹਿੰਦਾ ਬਾਈ ਬੋਲੀ ਚੱਲ, ਜੋ ਮਰਜ਼ੀ ਕਹੀ ਚੱਲ, ਅਸਾਂ ਕੁਛ ਨਹੀਂ ਕਹਿੰਦੇ।
ਬੋਲੀ ਚੱਲ ਨਾਲੇ। ਹਾਂ,
ਹਾਂ
ਤੇਰੇ ਵਰਗੇ ਮੈਨੂੰ ਵੀਹ ਟੱਕਰਦੇ ਨੇ ਇਹੋ ਜਿਹੀਆਂ ਗੱਡੀਆਂ ਲੈ ਕੇ।
ਉਹ ਭਾਈ ਅਸੀਂ ਤਾਂ ਜਮਾਂ ਟਾਈਮ ਪਾਸ ਕਰਨ ਵਾਲੇ ਬੰਦੇ ਆ, ਤੈਨੂੰ ਵੀਹ ਦੇ ਕੀ, ਤੈਨੂੰ ਪੰਜਾਹ ਟੱਕਰਦੇ ਹੋਣਗੇ। ਅਸੀਂ ਤਾਂ ਕਹਿੰਦੇ ਨਹੀਂ ਵੀ ਅਸੀਂ ਤਾਂ ਬਹੁਤ ਘੈਂਟ ਹੈ, ਅਸੀਂ ਤਾਂ ਕਹਿੰਦੇ ਟਾਈਮ ਪਾਸ ਵਾਲੇ ਬੰਦੇ ਆ, ਅਸੀਂ ਤਾਂ ਟਾਈਮ ਪਾਸ ਕਰਦੇ ਆ, ਮਾਸ ਬਚਾਉਂਦੇ ਆ ਭਾਈ ਅਸੀਂ ਤਾਂ, ਠੀਕ ਹੈ ਨਾ? ਅਸੀਂ ਸਾਡਾ ਤੇਰੇ ਨਾਲ ਕੋਈ ਮੁਕਾਬਲਾ ਹੈ, ਠੀਕ ਹੈ?
ਨਹੀਂ, ਕੁੜੀ ਨਾ ਕੁੜੀ ਕੁੜੀ ਵੇਖ ਕੇ ਤਾਂ ਤੁਸੀਂ ਉਹੀ ਚੰਬਲ ਜਾਂਦੇ ਹੋ, ਕੁੜੀ ਵੇਖ ਕੇ ਤਾਂ ਜਾਣ ਕੇ ਗਲ ਪੈਂਦੇ ਹੋ ਤੁਸੀਂ।
ਤੂੰ ਤੂੰ ਔਰਤ ਹੈ, ਅਸੀਂ ਬੰਦੇ ਆ ਬਾਈ, ਅਸੀਂ ਤੇ ਸਾਡਾ ਤੇਰੇ ਨਾਲ। ਓਏ ਅਸੀਂ ਵੀ ਧੀਆਂ ਭੈਣਾਂ ਵਾਲੇ ਆ, ਸਾਡੇ ਵੀ ਕੁੜੀ ਆ, ਸਾਡੇ ਵੀ ਘਰ ਵਾਲੀ ਹੈ, ਮੇਰੇ ਵੀ ਮੇਰੇ ਵੀ ਪਰਿਵਾਰ ਹੈ
ਧੀਆਂ ਭੈਣਾਂ ਵਾਲਾ ਐ ਨੀ ਬੋਲਦਾ ਹੁੰਦਾ, ਧੀਆਂ ਭੈਣਾਂ ਵਾਲਾ ਤੁਹਾਡੇ ਵਾਂਗੂ ਜਿਵੇਂ ਤੁਸੀਂ ਬੋਲੀ ਜਾਂਦੇ ਹੋ ਨਾ, ਐ ਨੀ ਬੋਲਦਾ ਹੁੰਦਾ। ਗੱਡੀ ਤੇ ਹੱਥ ਲਾਉਣ ਨਾਲ ਕੀ ਹੋ ਗਿਆ ਫਿਰ?
ਬਾਈ। ਮੈਂ ਤੈਨੂੰ ਗੱਡੀ ਦੇ ਹੱਥ ਲਾਉਣ ਨੂੰ ਕਿਹਾ ਹੈ?
ਕੱਸ ਗਈ, ਭੰਨਤੀ, ਤੋੜਤੀ ਗੱਡੀ।
ਮੈਂ ਤੈਨੂੰ ਇਹ ਗੱਲ ਕਹੀ ਸੀ ਵੀ ਬਾਈ ਗੱਡੀ ਦੇ ਮੂਹਰੇ ਨਾ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ ਫੇਰ ਵੀ ਜਾ ਜਾਂਦੀ ਹੋ ਜਾਊਗੀ।
ਕਮਾਲ ਕਰੀ ਜਾਂਦਾ ਵੀਰੇ, ਮੈਂ ਖੜੀ ਗੱਡੀ ਦੇ ਥੱਲੇ ਕਿਵੇਂ ਆ ਜਾਊਂਗੀ? ਮੈਨੂੰ ਵੀ ਅਕਲ ਹੈਗੀ, ਦਿਮਾਗ ਹੈਗਾ ਕਿ ਨਾ ਤੇਰਾ?
ਆਹ ਦੇਖੋ ਬਾਈ, ਫੇਰ ਕਹਿੰਦੇ ਆ ਵੀ ਬੰਦੇ ਮਾੜੇ ਐ। ਪਹਿਲਾਂ ਤਾਂ ਗੱਡੀ ਦੇ ਮੂਹਰੇ ਆਈ ਐ, ਫਿਰ ਗੱਡੀ ਫਿਰ ਗੱਡੀ ਭੰਨਣ ਲੱਗ ਗਈ ਜੀ।
ਲੈ ਬੰਦੇ ਮਾੜਿਆ, ਮੈਂ ਸਾਰੇ ਬੰਦਿਆਂ ਨੂੰ ਥੋੜੀ ਮਾੜਾ ਕਿਹਾ।
ਹੁਣ ਕਹਿੰਦੇ ਗੱਡੀ ਵਾਲੇ ਗੱਡੀ ਵਾਲਿਆਂ ਦਾ ਕਸੂਰ ਹੈ।
ਕੀ ਭੰਨਤਾ ਤੇਰੀ ਗੱਡੀ ਦਾ? ਦਿਖਾਈ ਕਿੱਥੋਂ ਭੰਨਤੀ ਗੱਡੀ, ਦਿਖਾ ਮੈਨੂੰ ਕਿੱਥੋਂ ਭੰਨੀ ਆ ਗੱਡੀ।
ਠੀਕ ਹੈ, ਇਹ ਅਸੀਂ ਬਾਈ ਵੀਡੀਓ ਬਣਾ ਰਹੇ ਹਾਂ, ਵੀਡੀਓ ਤੋਂ ਤੁਹਾਨੂੰ ਅਸੀਂ ਦੱਸਾਂਗੇ ਵੀ ਕਦੇ ਵੀ ਜੇ ਕੋਈ ਔਰਤ ਤੁਹਾਡੇ ਨਾਲ ਪੰਗਾ ਲੈਂਦੀ ਹੈ, ਤੁਹਾਡੇ ਨਾਲ ਮੂਹਰੇ ਅੜਦੀ ਹੈ ਗੱਡੀ ਦੇ, ਕਦੇ ਵੀ ਗੱਡੀ ਰੋਕੋ ਨਾ, ਕਿਉਂਕਿ ਇਹ ਬਹਾਨਾ ਭਾਲਦੀਆਂ, ਇਹਨਾਂ ਨੂੰ ਤਾਂ ਗੱਲ ਚਾਹੀਦੀ ਹੈ।
ਉਹੀ ਇਲਜ਼ਾਮ ਲਾਈ ਹੈ ਨਾ, ਇਲਜ਼ਾਮ ਨਾ ਲਾ ਵੀਰੇ ਮੇਰੇ ਤੇ। ਕੋਈ ਗੱਲ ਨਹੀਂ, ਜੇ ਮੈਂ ਗੱਡੀ ਦੇ ਹੱਥ ਲਾ ਤਾਂ ਵੇਖ ਲਈ ਗੱਡੀ, ਫਿਰ ਕੀ ਹੋਇਆ, ਵਿੱਚ ਤੁਸੀਂ ਬੈਠੇ ਹੋ।
ਆ ਭਾਈ ਗੱਡੀ ਦਾ ਹੱਥ ਲਾ ਦੇ, ਰਸਤੇ ਤੈਨੂੰ ਕਹਿੰਦੇ ਨੇ ਗੱਡੀ ਦਾ ਹੱਥ ਨਾ ਲਾ।
ਹਾਂ, ਤੁਸੀਂ ਕਹਿੰਦੇ ਕਿ ਤੀਵੀਆਂ ਨਾਲ ਪੰਗੇ ਨਾ ਲਓ, ਉਹ ਨਾ ਕਰੋ। ਤੁਹਾਡੇ ਘਰੇ ਮਾਵਾਂ ਭੈਣਾਂ ਨਹੀਂ ਹੈਗੀਆਂ? ਹੈ ਬੋਲੀ ਜਾਂਦਾ ਤੂੰ, ਘੰਟਾ ਹੋ ਗਿਆ ਮੈਨੂੰ ਵੇਖੀ ਆਉਂਦੀ ਨੂੰ। ਮੈਂ ਹੁਣ ਸੱਦ ਲਊਂ ਇੱਥੋਂ ਪੰਜਾਹ ਬੰਦੇ, ਕਰਾਊਂ ਤੇਰੀ ਰਿਪੇਅਰ।
ਜਾ ਬੁਲਾ ਲਿਆ ਤੂੰ, ਸੱਦ ਸੱਦ ਲਿਆ ਤੈਨੂੰ, ਸੱਦ ਸੱਦ ਲਿਆ ਸੱਦ ਲਿਆ ਸੱਦ ਲਿਆ ਤੂੰ ਸੱਦ ਲਿਆ, ਕੋਈ ਨਹੀਂ।
ਸੱਦ ਲਿਆ ਨਾਲੇ ਨਾ, ਮੈਂ ਤੁਹਾਨੂੰ ਪਤਾ ਹੈਗਾ,
ਉਹਨਾਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੀ ਹੈ ਮੇਰੇ ਬਾਰੇ, ਮੈਨੂੰ ਜਾਣਦੇ ਆ ਉਹ ਵੀ ਕਿਹੋ ਜਿਹਾ ਬੰਦਾ, ਕੋਈ ਨਹੀਂ ਜਾਇਆ, ਸੱਦ ਲਿਆ ਤੂੰ।
ਸੱਦ ਲਊ ਮੈਂ। ਤੁਹਾਡੇ ਨਾਲ ਮੈਂ ਕੀ ਮੱਥਾ ਮਾਰਨਾ, ਤੁਸੀਂ ਗੱਡੀਆਂ ਕਾਰਾਂ ਵਾਲੇ ਐਂ ਬਣਦੇ ਹੁੰਦੇ ਹੋਗੇ, ਗਰੀਬ ਗੁਰਬੇ ਨੂੰ ਤੁਸੀਂ ਸਮਝਦੇ ਨਾ।
ਉਹ ਬਾਈ ਤੈਨੂੰ ਕਦੀ ਜੈਲਸੀ ਆ, ਤੂੰ ਕਿ ਫਿਰ ਔਖੀ ਹੋਈ ਬੈਠੀ ਐ? ਤੂੰ ਦੱਸ ਤਾਂ ਦੇ ਵੀ ਤੂੰ ਕਿਉਂ ਔਖੀ ਐ?
ਮੈਨੂੰ ਕੀ ਜੈਲਸੀ ਹੋਣੀ ਸੀ ਵੀਰੇ, ਤੂੰ ਮੇਰੀ ਬਹੁਤ ਬਾਂਹ ਥੋੜੀ ਧੱਕਾ ਮਾਰਿਆ, ਮੈਨੂੰ ਐ ਗੁੱਸਾ ਆਇਆ ਆ, ਇੱਥੇ ਮੈਨੂੰ ਮਾਰਿਆ ਧੱਕਾ।
ਮੈਂ ਤਾਂ ਤੇਰੀ ਬਾਤ ਸੁਣੀ ਨਹੀਂ ਬਈ, ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਇਹ ਕਿਹਾ ਪਾਸੇ ਪਾਸੇ ਹੋ ਜਾ।
ਆ ਤੂੰ ਵੀਡੀਓ ਬਣਾਈ ਜਾਂਦਾ, ਤੂੰ ਵੀਡੀਓ 'ਚ ਦੇਖ ਵੀਡੀਓ ਬਣਾਈ ਜਾਂਦਾ ਨਾ, ਤੇ ਤੂੰ ਵੀਡੀਓ ਬਣਾਈ ਜਾਂਦਾ ਮੇਰੀ।
ਮੈਂ ਤਾਂ ਤੈਨੂੰ ਇਹ ਕਹਿੰਦਾ ਵੀ ਪਾਸੇ ਹੋ ਕੇ ਗੱਲ ਕਰ ਲਾ ਤੂੰ,
ਮੈਂ ਤਾਂ ਪਾਸੇ ਆ ਹੁਣ, ਕਿਹੜਾ ਮੈਂ ਤੇਰੇ ਕੋਲ ਖੜੀ ਆ? ਤੂੰ ਕਿੰਨਾ ਕੁਛ ਬੋਲ ਗਿਆ ਮੈਨੂੰ, ਮੈਂ ਕੁਛ ਕਿਹਾ ਤੈਨੂੰ?
ਠੀਕ ਹੈ? ਤੂੰ ਉੱਤੇ ਚੜੀ ਗਈ, ਕੀ ਕੁਛ ਬੋਲੀ ਐ ਤੂੰ, ਇਹ ਹੈ ਉਹ ਹੈ, ਤੁਹਾਡੇ ਵੀ ਜਨਾਨੀਆਂ ਐ, ਸਾਡੇ ਵੀ ਇਹ ਅਸੀਂ ਐ।
ਉੱਤੇ ਚੜਨ ਨੂੰ ਮੈਂ ਕਿਹਾ ਜ਼ਿਆਦਾ ਨਾ ਬੋਲੀ ਚੜਨ ਨਾਲ, ਮੇਰੇ ਨਾਲ ਪੰਗਾ ਨਾ ਲੈ, ਠੀਕ ਆ ਨਾ?
ਚੱਲ ਬੈਠ, ਚੱਲ ਗਿਆ ਯਾਰ, ਆ ਚੱਲ ਗਿਆ, ਬੈਠ ਬੈਠ ਯਾਰ।
ਬੈਠ ਚੱਲੀਏ। ਇੱਟ ਮਾਰ ਕੇ ਮੈਂ ਭੰਨ ਵੀ ਦਊਂ ਸ਼ੀਸ਼ਾ ਜਿਹਾ। ਆਹ ਕੋਲ ਹੀ ਪਈਆਂ ਇੱਟਾਂ,
ਚੱਲ ਚੱਕ ਤੂੰ ਇੱਟ, ਚੱਕ ਤੂੰ, ਚੱਕ ਇੱਟ
ਹਟਾ ਫਿਰ ਮੈਨੂੰ ਹਟਾਈ ਭੰਨਾ ਮੈਂ
ਬਾਈ, ਇੱਟ ਨਾ ਮਾਰੀ, ਵੀਡੀਓ ਵੀਡੀਓ ਬਣਾ ਯਾਰ। ਜੇ ਇੱਟ ਇਹ ਭੰਨਿਆ ਨਾ, ਇਹਦਾ ਨਾਂ ਲਾਵਾਂਗੇ ਆਪਾਂ।
ਵੀਡੀਓ ਬਣਾ। ਗੱਡੀ 'ਚ ਤਾਂ ਮਗਰੋਂ ਮਾਰੂ, ਪਹਿਲਾਂ ਤੇਰੇ ਮੱਥੇ 'ਚ ਹੀ ਮਾਰੂ, ਬਣਾਉਣਾ ਵੀਡੀਓ ਜੀ।
ਹਾਂ,
ਬਾਗੀ ਇੱਥੇ ਜਾ, ਤੇਰੇ ਵਰਗੇ ਭੱਜੇ ਫਿਰਦੇ ਆ।
ਇਹ ਸ਼ਰੇਆਮ ਗੁੰਡਾ ਕਰਦੀ ਆ, ਹੋਰ ਕੀ ਹੈ ਇਹ
ਇਹ ਗੁੰਡਾ ਕਰਦੀ ਕਿਹੜੀ, ਹੱਥ ਲਾਉਣ ਨਾਲ ਤੂੰ ਮੈਨੂੰ ਇੰਨਾ ਕੁਛ ਬੋਲਿਆ
ਬਾਈ? ਹੱਥ ਦਾ ਦਾ ਗੱਲ ਹੋਰ ਨਿਬੜੀ, ਗੱਲ ਤਾਂ ਰੋੜੇ ਤੇ ਆ ਗਈ, ਰੋੜੇ ਤੇ ਆ ਕੇ ਗੱਲ ਖੜੀ ਹੈਗੀ।
ਰੋਡ ਤੇ। ਫਿਰ ਜੇ ਤੂੰ ਹਟਦਾ ਨਹੀਂ, ਬੋਲੀ ਨਾ, ਇੱਟ ਤਾਂ ਵੱਜੂਗੀ ਫਿਰ,
ਐਂ ਇੱਟ ਕਿਵੇਂ ਵੱਜੂਗੀ?
ਆਈਂ ਵੱਜੂ ਫਿਰ
ਠੀਕ ਹੈ, ਸਾਹਮਣੇ ਵੀ ਗੱਡੀਆਂ ਵਾਲੇ ਦੇਖਣ ਲੱਗੇ ਵੀ ਕੀ ਗੱਲ ਹੋਈ ਹੈ, ਕੀ ਚੱਕਰ ਹੈ, ਰੌਲਾ ਪਿਆ ਪਿਆ।
ਗੱਡੀ ਆ। ਮੈਂ ਇਕੱਠੇ ਕਰਦੀ ਆ, ਤੂੰ ਕੀ ਬੋਲਦਾ?
ਕਰ ਲਾ ਫਿਰ, ਕਰ ਲਾ, ਇਕੱਠੇ ਕਰ ਲਾ, ਕਰ ਲਾ, ਇਕੱਠੇ ਕਰ ਲਾ, ਕਰ ਕਰ ਲਾ, ਕਰ ਲਾ, ਕਰ।
ਮੈਂ ਕਰਦੀ ਆ ਇਕੱਠੇ, ਕੋਈ ਗੱਲ ਨਹੀਂ। ਮੈਂ ਕਹਿੰਦੀ ਆ ਵੀ ਮੇਰੇ ਨਾਲ ਇਹ ਮਾੜਾ ਗੱਡੀ ਤੇ ਹੱਥ ਲਾਉਣ ਨਾਲ ਬਦਤਮੀਜ਼ੀ ਕਰਦਾ ਬੰਦਾ ਮੇਰੇ ਨਾਲ।
ਉਹ ਤੂੰ ਬਾਈ ਪਰੇ ਪਰੇ ਚੱਲ, ਪਰੇ ਚੱਲ, ਪਰੇ ਚੱਲ ਤੂੰ, ਪਰੇ ਚੱਲ, ਚੱਲ ਪਰੇ ਚੱਲ, ਚੱਲ ਪਰੇ।
ਪਰੇ ਚੱਲ ਚੱਲ, ਤੂੰ ਕੀ ਕਰ ਦੇਗਾ ਫਿਰ ਮੇਰਾ? ਪਰੇ ਚੱਲ, ਚੱਲ ਇੱਟ ਮਾਰੂ ਮੱਥੇ 'ਚ ਮੈਂ।
ਆ ਕੀ ਮੂੰਹ ਚੱਕ ਕੇ ਯਾਰ, ਗੱਲ ਨਹੀਂ, ਗੱਲ ਦੀ ਕਹਾਣੀ ਨਹੀਂ ਯਾਰ।
ਗੱਲ ਕਹਾਣੀ ਨੀ ਨਾਲੇ ਮੈਂ ਬਾਹਲਾ ਬੋਲਦਾਂਗਾ, ਜ਼ਿਆਦੇ ਬਣਿਆ ਫਿਰਦਾ।
ਹਾਂ,
ਆਹ ਸੀ ਸਾਡੇ ਲਵੇ ਘਰ, ਚੱਲ ਮੈਂ ਲਿਆਉਣੀ ਆ ਘਰਦਿਆਂ ਨੂੰ ਬੁਲਾ ਕੇ।
ਤੁਹਾਡਾ ਕੰਮ ਹੀ ਇਹ ਹੈ, ਤੁਹਾਡਾ ਕੰਮ ਹੀ ਇਹ ਹੈ ਵੀ ਲੋਕਾਂ ਦੀ ਲੜਾਈ ਭਾਲੋ, ਲੋਕਾਂ ਤੋਂ ਪੈਸੇ ਖਾਓ, ਬਸ ਆਹ ਚੱਕਰ ਹੈ ਤੁਹਾਡਾ।
ਕੋਈ ਪੈਸੇ ਨੂੰ ਤੇ ਬਾਹਲਾ ਤੂੰ ਕਰੋੜਪਤੀ ਆ ਗਾਹਾਂ, ਕੀ ਆ ਤੇਰੇ ਕੋਲ ਪੈਸਿਆਂ ਨੂੰ?
ਹਾਂ, ਫਿਰ ਤੂੰ ਪੰਗੇ ਕਿਉਂ ਲੈਂਦੀ ਆ ਬਾਈ?
ਪੰਗੇ ਲੈਣੀ ਆ, ਪੰਗੇ ਤੂੰ ਲੈਣਾ। ਹੁਣ ਤੂੰ ਮੇਰੇ ਮਾਰਨਾ ਆ ਦੇ ਆਏ, ਮੇਰੇ ਕੋਈ ਚੂੜੀਆਂ ਨੀ ਪਾਈਆਂ ਹੈਗੀਆਂ, ਇੱਟਾਂ ਦਾ ਢੇਰ ਲੱਗਿਆ ਪਿਆ ਕੋਲੇ, ਹੀ ਮਾਰੂ ਮੱਥੇ 'ਚ।
ਹਾਂ, ਚੱਕ ਕੇ ਮਾਰ ਸਿਰ 'ਚ ਉਹਦੇ, ਮਾਰੇਗੀ ਮੇਰੇ ਸਿਰ 'ਚ।
ਮੇਰੇ ਕਿਉਂ ਮਾਰੂ? ਤੇਰੇ ਮਾਰੂੰਗੀ।
ਹਾਂ, ਮਾਰੇਗੀ ਆ ਸ਼ਰੇਆਮ ਗੁੰਡਾ ਕਰਦੀ ਆ।
ਹਾਂ
ਆਹ ਦਿਖਾ ਇੱਧਰ ਰੋੜੇ ਯਾਰ, ਆ ਆਹ ਦਿਖਾ, ਆਹ ਦੇਖੋ ਜੀ। ਅਸੀਂ ਆ- ਅਸੀਂ ਆਉਂਦੇ ਸੀਗੇ ਤੇ ਸ਼ਰੇਆਮ ਸਾਡੇ ਨਾਲ ਗੁੰਡਾਗਰਦੀ ਕੀਤੀ ਆ ਕੁੜੀ ਨੇ, ਠੀਕ ਹੈ।
ਗੁੰਡਾਗਰਦੀ ਤੁਸੀਂ ਕਰਦੇ ਹੋ, ਕਹਿੰਦਾ ਮੈਨੂੰ ਗੁੰਡਾਗਰਦੀ ਕੀ ਕਰੀ ਕਰਨਾ ਗੁੰਡਾਗਰਦੀ?
ਹਾਂ ਬਸ ਕੁੜੀਆਂ ਨੂੰ ਦੇ ਕੇ ਰੋਕੋ ਨਾ ਗੱਡੀ, ਰੋਕੋ ਨਾ ਬਸ ਯਾਰ, ਚਾਹੇ ਕੁੜੀ ਹੈ ਚਾਹੇ ਕੋਈ ਬੁੜੀ ਹੈ। ਅਸੀਂ ਤਾਂ ਭਰਾਵਾ ਫਾਇਦਾ ਕੀਤਾ ਸੀਗਾ ਵੀ ਚੱਲ ਤੁਰੀ ਜਾਂਦੀ ਹੈ ਤੇ ਅਹ, ਕੁੜੀ ਨੂੰ ਬਿਠਾ ਲਾਂਗੇ।
ਆਪਦੀ ਕਰਤੂਤ ਦੱਸ ਵੀ ਮੈਂ ਹੱਥ ਲਾਉਣ ਨਾਲ ਗੱਡੀ ਤੇ ਬੋਲਿਆਗਾ ਕੁੜੀਆਂ ਨੂੰ ਨਾ ਵੇਖ ਕਰੋ।
ਬਾਈ ਨਾਲ ਮੇਰੇ ਜਵਾਕ ਹੈ।
ਕੁੜੀਆਂ ਇੰਨੀਆਂ ਮਾੜੀਆਂ ਨਹੀਂ ਹੈਗੀਆਂ ਜਿੰਨੀਆਂ ਸਮਝੀ ਜਾਂਦਾ।
ਸਾਰੀਆਂ ਮਾੜੀਆਂ ਨਹੀਂ, ਸਾਰੀਆਂ ਨਹੀਂ ਮਾੜੀਆਂ।
ਅੱਛਾ, ਮੈਂ ਮਾੜੀ ਆ?
ਮੈਂ ਤੈਨੂੰ ਮਾੜੀ ਕਿਹਾ?
ਹਾਂ, ਫਿਰ ਤੁਸੀਂ ਆ ਬੋਲੀ ਤਾਂ ਜਾਂਦੇ ਵੀਡੀਓ ਦੇ ਵਿੱਚ।
ਫਿਰ ਬਾਈ ਤੂੰ ਤੂੰ ਲੜਾਈ ਵਾਲੀ ਗੱਲ ਕਿਉਂ ਕੀਤੀ? ਤੂੰ ਲੜਾਈ ਕਿਉਂ ਭਾਲਦੀ ਹੈ ਦੱਸ?
ਭਰਾਵਾ ਤੇਰੇ ਮੂਹਰੇ ਬੰਨੇ ਹੱਥ, ਮੈਨੂੰ ਜਾਣ ਦੇ, ਮੈਂ ਤਾਂ ਪੰਗਾ ਲੈ ਲਿਆ ਤੇਰੀ ਗੱਡੀ ਦੇ ਹੱਥ ਲਾ ਕੇ। ਏਦੋਂ ਮੁੜ ਕੇ ਮੈਂ ਕਿਸੇ ਵੀ ਤੁਹਾਡੇ ਵਰਗੇ ਫੁਕਰੇ ਮੁਲਾਜ਼ਮ ਦੀ ਗੱਡੀ ਤੇ ਹੱਥ ਨਹੀਂ ਲਾਉਂਦੀ। ਬਸ ਮੈਨੂੰ ਮਾਫ ਕਰ, ਜਾਣ ਦਿਓ ਮੈਨੂੰ ਵੀਰੇ ਬਸ।
ਅਸੀਂ ਤਾਂ ਬਾਈ ਫੁਕਰੇ ਆ, ਇਹ ਤਾਂ ਫੁਕਰੇ ਮੁਲਾਜ਼ਮ ਹੈ, ਠੀਕ ਹੈ। ਹਾਂ
ਲੈ ਹੁਣ ਹੁਣ ਪਿੱਛੇ ਹੀ ਪਿੱਛੇ ਆਈ ਜਾਂਦੇ ਹੋਗੇ।
ਅਸੀਂ ਤਾਂ ਵੀਡੀਓ ਬਣਾਉਣੀ ਹੈ, ਅਸੀਂ ਤਾਂ ਬਾਈ ਵੀਡੀਓ ਬਣਾ ਕੇ ਪਾਵਾਂਗੇ ਪੇਜ ਤੇ।
ਕਾਹਦੇ ਵਾਸਤੇ ਬਣਾਉਣੀ ਆ ਵੀਡੀਓ?
ਹਾਂ
ਆ ਜਵਾਕ ਜੀ ਨੂੰ ਕਹਿ ਦੇ ਨਾਲੇ ਵੀਡੀਓ ਨਾ ਬਣਾ।
ਬਣਾ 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 ਯਾਰ, ਬਣਾ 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 ਵੀਡੀਓ ਬਣਾ
ਐ ਕਿਵੇਂ ਬਣਾਉਣਾ ਵੀਡੀਓ? ਇੱਟਾਂ ਹੀ ਵਰਨਗੀਆਂ ਇੱਥੇ, ਹੁਣ ਪਤਾ ਹੀ ਆ ਤੁਹਾਨੂੰ ਇੰਨਾ।
ਬਣਾ ਬਣਾ ਬਣਾ। ਆਹ ਦੇਖੋ ਬਾਈ, ਇਹ ਪੰਪ ਤੇ ਖੜੇ ਸੀਗੇ ਤੇ ਇੱਥੇ ਅਸੀਂ ਅ, ਕੁੜੀ ਅ, ਪਤਾ ਸਾਡੇ ਮੂਹਰੇ ਆਈ ਹੈ।
ਲਿਹਾਜ਼ ਨਾਲ ਨਾ ਵੀਡੀਓ ਬੰਦ ਕਰ ਦੇ, ਤੈਨੂੰ ਦਸ ਵਾਰ ਕਹਿਤਾ।
ਇਹਦਾ ਬਣ ਗਈ ਬਾਈ, ਇਹਦਾ ਬਣੂਗੀ, ਇਹਦਾ ਪੂਰੀ ਵੀਡੀਓ ਬਣਾਵਾਂਗੇ ਅਸੀਂ, ਲੋਕਾਂ ਨੂੰ ਸੱਚਾਈ ਦਿਖਾਵਾਂਗੇ ਤੇਰੀ ਸੱਚਾਈ ਕੀ ਹੈ,
ਮੈਂ ਹੁਣ ਜਾਣ ਲੱਗੀ ਸੀ ਨਾ, ਮੈਂ ਹੱਥ ਬੰਨ ਕੇ ਮਾਫ ਕਰ ਦੇ, ਫਿਰ ਤੂੰ ਵੀਡੀਓ ਕਾਹਦੇ ਵਾਸਤੇ ਬਣਾਉਣਾ?
ਠੀਕ ਹੈ।
ਲੱਗਿਆ ਵੀਡੀਓ ਬਣਾਉਣ। ਤੁਹਾਡੇ ਲੋਕਾਂ ਕੋਲ ਆਈ ਨੇ ਫੋਨ ਚੱਕ ਕੇ, ਕਦੇ ਐ ਘੁਮਾਤਾ, ਕਦੇ ਐ ਘੁਮਾਤਾ।
ਤੁਸੀਂ ਘੁਮਾ ਲਿਆ ਕਰੋ ਬਾਈ, ਤੁਸੀਂ ਕਿਉਂ ਨਹੀਂ ਘੁਮਾਉਂਦੇ?
ਹੋਰ ਤਾਂ ਹੋਰ ਤਾਂ ਕੰਮ ਤਾਂ ਉੱਥੋਂ ਹੁੰਦੇ ਨਹੀਂ ਬਸ।
ਜੇ ਕੋਈ ਬੰਦਾ ਗਲਤੀ ਕਰੂਗਾ ਤੁਸੀਂ ਫੇਰ ਹੀ ਘੁਮਾਓਗੇ। ਅਸੀਂ ਤਾਂ ਅਸੀਂ ਮੌਕਾ ਨਹੀਂ ਦਿੰਦੇ, ਅਸੀਂ ਜੇ ਅਸੀਂ ਜੇ ਮੌਕਾ ਦੇਵਾਂਗੇ ਫੇਰ ਹੀ ਹੈ ਨਾ
ਆਓ ਬੰ ਮੌਕਾ ਇਹ ਵੀਰੇ ਕਿਹੜੀ ਮੌਕੇ ਵਾਲੀ ਗੱਲ ਆ? ਮੈਨੂੰ ਅੱਜ ਕਿਸੇ ਦਾ ਮੈਂ ਵੀ ਤੇਰੇ ਮੂਹਰੇ ਹੱਥ ਬੰਨਿਆ।
ਬਾਈ। ਮੈਂ ਹੱਥ ਜੋੜਦਾ ਤੇਰੇ ਮੂਹਰੇ, ਜਾ ਵੜਾ ਜਾ ਵੜਾ ਜਾ ਵੜਾ ਜਾ ਵੜਾ ਜਾ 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 ਤੂੰ ਜਾ ਆ ਜਾ ਜਾ ਵੜਾ ਜਾ ਵੜਾ ਜਾ ਵੜਾ ਜਾ ਵੜਾ।
ਕੋਈ ਨੀ, ਵਗ ਜੂੰਗੀ, ਵਗ ਜੂੰਗੀ, ਜਾ ਤੂੰ ਵੀ ਕੰਮ ਕਰ ਆਪਦਾ ਗਾਹਾਂ ਯਾਰ।
ਹਾਂ
ਹਾਂ, ਜਿਹੜਾ ਚਾਹ ਨਾਲੇ ਮੈਂ ਹੁਣ ਸੱਦ ਲਿਆਊਂ, ਸਾਡੇ ਘਰ ਆ ਤੇ ਕੋਲ ਹੀ।
ਚੱਲ ਚੱਲ ਬਣਾ ਬਣਾ ਵੀਡੀਓ ਯਾਰ। ਇਹਦਾ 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 ਐਂ ਕਹਿੰਦੀ ਹੈ ਵੀ ਮੈਨੂੰ ਕੁਛ ਕਹਿਣਾ ਤੇ ਮੈਂ ਰੌਲਾ ਪਾਵਾਂ ਤੇ ਮੈਂ ਇਹਨਾਂ ਤੋਂ ਪੈਸੇ ਲਵਾਂ, ਇਹਦਾ ਕੰਮ ਹੀ ਇਹ ਹੈ।
ਵੀਡੀਓ ਬਣਾ ਕਹਿਣ ਕਿ ਮੈਂ ਤਾਂ ਹੁਣ ਵੀ ਗੱਡੀ ਦੇ ਹੱਥ ਲਾਉਂ, ਤੁਸੀਂ ਕਰ ਲੋ ਕੀ ਕਰੋਗੇ?
ਤੂੰ ਵੀਡੀਓ ਵੀਡੀਓ ਡਿਲੀਟ ਨਹੀਂ ਕਰਨੀ, ਮੈਂ ਵੀਡੀਓ ਰੱਖ ਸਾਂਭ ਕੇ, ਇਹ ਆਪਣਾ ਸਬੂਤ ਹੈ।
ਰੱਖੀ ਚੱਲ ਫਿਰ, ਮੇਰਾ ਕੀ ਕਰ ਲੇਗਾ ਵੀਡੀਓ ਪਾ ਕੇ?
ਹਾਂ ਇਹਦਾ ਬਣਾ ਲਈ ਬਾਈ ਅਸੀਂ।
ਲਾਇਕ ਵੀ ਉਹਨੇ ਮਾਰੇ ਵੀਡੀਓ ਪਾਈ ਜਾਂਦੇ ਨੇ ਲੋਕ, ਜਣਾ ਖਾਣੇ ਪਾਈ ਜਾਂਦਾ, ਤੂੰ ਨਵੀਂ ਗੱਲ ਆ ਕੋਈ?
ਹਾਂ ਕੋਈ ਨਹੀਂ ਪਤਾ।
ਕੋਈ ਨੀ ਕਿ ਕੋਈ ਨੀ ਤਾਂ ਫਿਰ ਕੋਈ ਨੀ ਸਹੀ।
ਹਾਂ
ਚੱਲ ਤੇਰੇ ਮੰਗ ਰਹੀ ਸਹੀ, ਪਾ ਵੀਡੀਓ ਚੱਲ, ਮੈਂ ਵੀ ਦੇਖਾਂ ਕਿੰਨੇ ਕੁ ਤੈਨੂੰ ਵੀਡੀਓ 'ਚ ਹਾਰ ਪਾਉਂਦੇ ਨੇ ਲੋਕ।
ਉਹ ਲੋਕ ਤਾਂ ਹਾਰ ਪਾਈ ਜਾਂਦੇ ਆ ਬਾਈ, ਨਾਲ ਤੈਨੂੰ ਪਾਉਣਗੇ ਨਾਲੇ ਮੈਨੂੰ ਪਾਉਣਗੇ।
ਉਹ ਤਾਂ ਪਤਾ ਲੱਗ ਹੀ ਜਾਊਗਾ ਵੀ ਗਰੀਬ ਨਾਲ ਕਿਵੇਂ ਧੱਕਾ ਕਰਦੇ ਨੇ ਇਹ ਵੱਡੇ ਲੋਕ, ਸਭ ਨੂੰ ਪਤਾ ਲੱਗ।
ਹਾਂ ਹਾਂ ਅਸਲ ਮੈਂ ਤਾਂ ਕੋਈ ਵੱਡਾ ਵੱਡਾ ਨਹੀਂ, ਮੈਂ ਟਾਈਮ ਪਾਸ ਕਰਦਾ ਬਾਈ, ਟਾਈਮ ਪਾਸ ਕਰਦੇ ਆ ਤਾਂ ਮੈਂ ਤਾਂ ਕਹਿੰਦਾ ਮੈਂ ਤਾਂ ਕਹਿੰਦੇ ਨਹੀਂ ਬਾਈ, ਮੈਂ ਤਾਂ ਕਹਿੰਦੇ ਨਹੀਂ ਮੈਂ ਵੱਡਾ, ਮੈਂ ਟਾਈਮ ਪਾਸ ਕਰਨ ਵਾਲਾ ਬੰਦਾ ਹੈ।
ਟਾਈਮ ਟਾਈਮ ਪਾਸ ਵਾਲਾ ਬੰਦਾ ਵੀਰੇ ਤੁਹਾਡੇ ਵਾਂਗੂ ਨਹੀਂ ਬੋਲਦਾ, ਤੁਹਾਡੇ ਤੁਹਾਡੇ ਵਾਂਗੂ ਨਹੀਂ ਬੋਲਦਾ ਜਿਵੇਂ ਤੁਸੀਂ ਬੋਲੇ ਜਾਂਦੇ ਹੋ ਟਾਈਮ ਟਾਈਮ ਪਾਸ ਵਾਲਾ ਬੰਦਾ।
ਹਾਂ ਚਲ ਠੀਕ ਹੈ ਬਾਈ, ਠੀਕ ਹੈ।
ਚੱਲ ਬੰਨੇ ਤੇਰੇ ਮੂਹਰੇ ਹੱਥ, ਵੀਡੀਓ ਵੀਡੀਓ ਬੰਦ ਕਰ ਦੇ, ਮੈਂ ਹੁਣ ਸੱਦ ਕੇ ਲਿਆਉਣੀ ਨਹੀਂ ਸਾਡੇ ਘਰਦਿਆਂ ਨੂੰ।
ਇਹ ਨਹੀਂ ਬੰਦ ਹੁੰਦੀ ਬਾਈ, ਇਹ ਤਾਂ ਹੀ ਚੱਲੂ।
ਨਾ ਕਰੋ ਮੈਨੂੰ ਕਿਆ ਕਰੀ ਚੱਲੋ, ਕੁੱਤਾ ਭਕਾਈ ਧੁੱਪ 'ਚ ਮਰੀ ਜਾਓ, ਨਾਲੇ ਆਪਦੇ ਜਵਾਕਾਂ ਨੂੰ ਮਾਰੀ ਜਾਓ।
ਹਾਂ
ਮੈਂ ਤਾਂ ਆਪਦੇ ਘਰੇ ਵਗ ਜੂ।
ਵਗ ਜਾ ਫਿਰ ਤੂੰ, ਜਾ ਵੜਾ।
ਹਾਂ ਵਗ ਜੂ ਫਿਰ, ਕਰੋ ਬੰਦ, ਮੈਨੂੰ ਕੀ ਆ।
ਬਾਈ ਇਹੋ ਜਿਹੀਆਂ ਔਰਤਾਂ ਤੋਂ ਬਚ ਕੇ ਰਹੋ ਤੇ ਠੀਕ ਹੈ, ਇਹ ਪੰਗੇ ਲੈਂਦੀਆਂ ਪਹਿਲਾਂ ਤਾਂ ਗੱਡੀ ਦੇ ਮੂਹਰੇ ਆਉਂਦੀਆਂ ਜਾਣ ਬੁੱਝ ਕੇ, ਤੇ ਜਦੋਂ ਤੁਸੀਂ ਕੁਝ ਬੋਲਦੇ ਹੋ ਤਾਂ ਤੁਹਾਡੇ ਨਾਲ ਇਹ ਹੱਥੋਂ ਪਾਈ ਹੁੰਦੀਆਂ ਤੇ ਤੁਹਾਡੇ ਤੇ ਇਲਜ਼ਾਮ ਲਾਉਂਦੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਹ ਜਿਹੜੀ ਵੀਡੀਓ ਆ ਬਾਈ, ਇਹ ਅਸੀਂ ਇੱਕ ਮੈਸੇਜ ਵਾਸਤੇ ਬਣਾਈ ਹੈ, ਕਿਉਂਕਿ ਕਈ ਅਹ, ਇਹੋ ਜਿਹੀਆਂ ਔਰਤਾਂ ਹੈ, ਉਹ ਗੱਡੀ ਦੇ ਮੂਹਰੇ ਆ ਜਾਂਦੀਆਂ, ਜਦੋਂ ਆਪਾਂ ਗੱਡੀ ਰੋਕਦੇ ਆ ਤਾਂ ਉਦੋਂ ਬਾਅਦ ਤੁਹਾਨੂੰ ਲੁੱਟਦੀਆਂ, ਇਹੋ ਜਿਹੇ ਇਲਜ਼ਾਮ ਲਾਉਂਦੀਆਂ, ਤੁਹਾਡੇ ਤੇ ਬਲੇਮ ਲਾਉਂਦੀਆਂ, ਤੇ ਉਦੋਂ ਬਾਅਦ ਤੁਸੀਂ ਫਸ ਜਾਂਦੇ ਹੋ। ਤੇ ਇਹ ਅਸੀਂ ਅਹ, ਆਇਆ ਸੁੱਖੀ, ਇਹ ਸਾਡੀ ਆਰਟਿਸਟ ਹੈ ਸੁੱਖੀ ਮਾਨਸਾ ਤੋਂ, ਤੇ ਮੈਨੂੰ ਤੁਸੀਂ ਜਾਣਦੇ ਹੋ ਬੂਟਾ ਗਰਾਰੀ ਬਾਈ। ਅਸੀਂ ਫਿਲਮ ਬਣਾਈ ਹੈ, ਇੱਕ ਸੁਨੇਹਾ ਦਿੱਤਾ ਹੈ। ਤੇ ਇਹ ਸਟੋਰੀ ਬਾਈ ਇਹ ਜੱਸੀ ਸੁੱਖੀ ਦੀ ਹੈ, ਇਹਨੇ ਬਣਾਈ ਹੈ। ਕਹਿੰਦੀ ਬਾਈ ਬਣਾਉਂਦੇ ਆਪਾਂ ਵੀ ਕੀ ਹੈਗਾ, ਕੋਈ ਕੁੜੀ ਜਾ ਰਹੀ ਹੈ ਗੱਡੀ ਦੇ ਮੂਹਰੇ ਰੁਕਦੀ ਹੈ ਤੇ ਗੱਡੀ ਵਾਲਾ ਉਹਦੇ ਨਾਲ ਲੜਦਾ, ਉਹਨੂੰ ਦਿਖਾਉਂਦਾ ਵੀ ਮੈਂ ਵੱਡਾ, ਮੈਂ ਅਮੀਰ ਹਾਂ, ਜੇ ਉਹ ਹੈ। ਅਸੀਂ ਉਹ ਇੱਕ ਮੈਸੇਜ ਬਣਾਇਆ, ਜੇ ਵਧੀਆ ਲੱਗੇ ਤਾਂ ਸ਼ੇਅਰ ਕਰ ਦਿਓ ਬਾਈ, ਜੇ ਵਧੀਆ ਨਾ ਲੱਗੇ ਤਾਂ ਤੁਸੀਂ ਨਾ ਸ਼ੇਅਰ ਕਰਿਓ। ਹਾਂ ਸੁੱਖੀ ਬਾਈ, ਦੱਸੋ ਵੀ ਕੀ ਮੈਸੇਜ ਹੈ ਨਾ?
ਮੈਸੇਜ ਇਹੀ ਹੈ ਜੀ, ਕਈ ਵਾਰ ਚੱਲ ਵਿੱਚ ਕੁੜੀਆਂ ਹੁੰਦੀਆਂ ਵੀ ਨੇ ਇਹੋ ਜਿਹੀਆਂ ਕਿ ਜਾਣ ਕੇ ਰੋਕ ਲੈਂਦੀਆਂ ਨੇ, ਇਲਜ਼ਾਮ ਲਾ ਲੈਂਦੀਆਂ ਨੇ। ਉਹ ਦੇਖ ਲੈਂਦੀਆਂ ਨੇ ਵੀ ਕੋਈ ਵੱਡੇ ਘਰ ਦਾ ਗਾ ਬੰਦਾ ਜਾਂ ਵੱਡੇ ਘਰ ਦੀ ਕੋਈ ਗੱਡੀ ਆ ਰਹੀ ਆ, ਇਹ ਦੇਖ ਕੇ ਇਲਜ਼ਾਮ ਹੀ ਰੋਕੋ ਵੀ ਨਾ, ਤੇ ਜੇ ਕੋਈ ਗਰੀਬ ਹੈਗਾ ਤਾਂ ਉਹਦੀ ਮਦਦ ਕਰੋ, ਗਰੀਬ ਨੂੰ ਐਵੇਂ ਦਾ ਨਾ ਬੋਲੋ, ਜਿਵੇਂ ਕਿ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖੀ ਹੈ। ਇਹੀ ਮੈਸੇਜ ਹੈ ਜੀ। ਧੰਨਵਾਦ ਸਾਰਿਆਂ ਦਾ।